ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਸ਼ੈਂਪੂ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਕੀ ਕੀ ਪਾਉਂਦੇ ਆ ਵਿੱਚ। ਇਹ ਜੀ ਅਲਸੀ, ਇਹ ਕੱਲ੍ਹ ਨੂੰ ਬਾਅਦ ਚ ਪਾਉਂਗੀ, ਕੱਲ੍ਹ ਤੱਕ ਭਿਉਂ ਕੇ ਰੱਖੂੰਗੀ। ਇਹ ਹੈਗੇ ਜੀ ਰੀਠੇ, ਰੀਠੇ ਆਪਾਂ ਲਏ ਜੀ ਡਬਲ ਰੀਠੇ ਤੇ ਅਲਸੀ। ਇਹ ਆਪਾਂ ਜ਼ਿਆਦਾ ਜਿਵੇਂ ਲਏ ਆ ਸੱਤਰ ਸੱਤਰ ਗ੍ਰਾਮ ਤੇ ਦੂਜੀਆਂ ਚੀਜ਼ਾਂ ਲਈਆਂ ਆਪਾਂ ਪੰਜਾਹ ਪੰਜਾਹ ਗ੍ਰਾਮ। ਇਹ ਹੈਗੇ ਜੀ ਸੁੱਕੇ ਔਲੇ, ਇਹ ਹੈਗੇ ਜੀ ਰੋਜ਼ਮੇਰੀ, ਇਹ ਹੈਗੀ ਜੀ ਸੁੱਕੇ ਗੁਲਾਬ ਦੇ ਫੁੱਲ, ਇਹ ਹੈਗੇ ਜੀ ਮੇਥੇ। ਆਪਾਂ ਹੁਣ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ ਕਿ ਧੂੜ ਮਿੱਟੀ ਲੱਗੀ ਜਿਹੜੀ ਉਹ ਸਾਰੀ ਲਾਹ ਦਿਆਂਗੇ। ਤਾਂ ਇਹ ਹੈਗੇ ਜੀ ਕਲੌਂਜੀ, ਕਲੌਂਜੀ ਮੇਰੀ ਪੀਹ ਕੇ ਰੱਖੀ ਵੀ ਸੀ ਆਲਰੇਡੀ, ਤਾਂ ਇਹ ਹੁਣ ਮੈਂ ਅੱਜ ਨਹੀਂ ਭਿਉਂਦੀ ਵਿੱਚ ਕਿ ਹੁਣ ਭਿੱਜੀ ਵੀ ਇਹ ਸਾਰੀ ਬਾਹਰ ਡੋਲ੍ਹਣੀ ਪਊਗੀ। ਤੇ ਅਲਸੀ ਨੂੰ ਆਪਾਂ ਭਿਉਂ ਕੇ ਇਹਨੂੰ ਵੀ ਰੱਖ ਦਿਆਂਗੇ, ਇਹਦੇ ਵੀ ਸਾਰਾ ਲਾਹ ਦਿਆਂਗੇ ਉੱਤੋਂ ਜਿਹੜਾ ਕੁਛ ਹੈਗਾ ਮਾੜਾ ਮੋਟਾ ਲੱਗਾ ਵਾ। ਤਾਂ ਹੁਣ ਮੈਂ ਇਹਨਾਂ ਨੂੰ ਭਿਉਂ ਕੇ ਤੇ ਫਿਰ ਤੁਹਾਨੂੰ ਦੱਸਦੀ ਹਾਂ। ਆ ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਧੋ ਕੇ ਲਿਆਉਂਦੇ ਚੰਗੀ ਤਰ੍ਹਾਂ, ਵਿੱਚ ਜਿਹੜਾ ਵੀ ਕੋਈ ਮਾੜੀ ਮੋਟੀ ਮਿੱਟੀ ਹੋਈ ਉਹ ਨਿਕਲ ਜੂਗੀ। ਇਹ ਵਾਲਾਂ ਲਈ ਬਹੁਤ ਵਧੀਆ, ਜਿਵੇਂ ਜਿਹੜੀ ਚੀਜ਼ ਆਪਾਂ ਘਰੇ ਬਣਾਉਣੇ ਆ ਤਾਂ ਉਹਦੀ ਤਾਂ ਕੋਈ ਵੀ ਚੀਜ਼ ਰੀਸ ਨਹੀਂ ਕਰ ਸਕਦੀ। ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਉਣਾ ਆਪਾਂ, ਸਾਰਾ chemical free ਹੋਊਗਾ ਤੇ ਤੁਸੀਂ ਜਿੰਨਾ ਚਿਰ ਮਰਜ਼ੀ ਵਰਤ ਲਓ, ਛੋਟਾ ਬੱਚਾ ਵੀ ਵਰਤ ਸਕਦਾ ਕਿ ਇਹ ਜਿਹੀ ਚੀਜ਼ ਨੂੰ ਕਿ ਜਿਹਦੇ ਵਿੱਚ ਕੋਈ ਕੈਮੀਕਲ ਹੈ ਨਹੀਂਗਾ। ਪਾਣੀ ਆਪਾਂ ਇਹਦੇ ਵਿੱਚ ਪਾਉਣੇ, ਮੇਰਾ ਫਿਲਟਰ ਕਰਿਆ ਵਾ ਪਾਣੀ ਆਲਰੇਡੀ, ਕਿ ਆਪਾਂ ਓਨਾ ਕੁ ਪਾਉਣਾ ਜਿੰਨੇ ਕੁ ਦੇ ਵਿੱਚ ਇਹ ਭਿੱਜ ਜਾਵੇ। ਜੇ ਲੋੜ ਪਈ ਤੇ ਆਪਾਂ ਫੇਰ ਪਾ ਲਾਂਗੇ ਕੱਲ੍ਹ ਨੂੰ ਪਾਣੀ ਇਹਦੇ ਵਿੱਚ। ਕਿ ਹੁਣ ਇਹ ਆਪਾਂ ਪੂਰੀ ਰਾਤ ਭਿਉਂ ਕੇ ਰੱਖ ਦਿੰਨਾ ਢੱਕ ਸਮਾਰ ਕੇ, ਤੇ ਜ਼ਿਆਦਾ ਹੀ ਪਾਤਾ ਥੋੜ੍ਹਾ ਜਿਹਾ ਪਾਣੀ ਮੈਂ, ਸੌਰੀ। ਵਿੱਚ ਆਪਾਂ ਇਹਦੇ ਕਰੀ ਪੱਤੇ ਵੀ ਪਾਉਣੇ ਸੀਗੇ। ਇੱਥੇ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਖਰੀਦ ਖਰੀਦ ਕੇ ਹੀ ਲਿਆਉਣਾ ਪੈਂਦਾ, ਉੱਥੇ ਤਾਂ ਘਰੇ ਕੜੀ ਪੱਤੇ ਸਭ ਚੀਜ਼ਾਂ ਇਹਦੀਆਂ ਘਰੇ ਲੱਗੀਆਂ ਹੁੰਦੀਆਂ। ਉੱਥੇ ਆਪਾਂ ਹੋਰ ਵੀ ਵਧੀਆ ਬਣਾਵਾਂਗੇ ਜੇ ਇੰਡੀਆ ਗਏ ਤਾਂ ਤਾਂ ਸਾਰਾ ਦਿਖਾਵਾਂਗੇ ਸਾਰਾ ਕੁਝ ਪਾ ਕੇ। ਤੇ ਆਪਾਂ ਇਹ ਪਾਵਾਂਗੇ ਕਰੀ ਪੱਤਾ, ਧੋ ਕੇ ਲਿਆਉਣੀ ਇਹਨੂੰ ਵੀ ਮੈਂ। ਇਹ ਸਾਰੀਆਂ ਚੀਜ਼ਾਂ ਜਿਵੇਂ ਵਾਲ ਜਿਹੜਾ ਗੰਜ ਪੈਂਦਾ ਏ, ਟੁੱਟਦੇ ਆ ਵਾਲ ਬਾਹਲੇ ਤਾਂ ਲੰਮੇ ਨਿਕਲ ਜਾਂਦੇ, ਕਿਸੇ ਦੇ ਗੰਜ ਪੈਂਦਾ, ਕਿਸੇ ਦੇ ਊਂ ਝੜਦੇ ਆ ਥੋੜ੍ਹੇ, ਕਿਤੇ ਆ ਗਏ ਕਿਤੇ ਝੜ ਗਏ, ਦੋ ਮੂੰਹੇ ਬਣ ਗਏ, ਸਾਰੇ ਕਾਸੇ ਲਈ ਬਹੁਤ ਵਧੀਆ ਹੇਮ ਹੋਮ ਮੇਕ ਸ਼ੈਂਪੂ ਆ। ਤੇ ਤੁਸੀਂ ਆਪ ਬਣਾਓ ਜੇ ਬਣਾਉਣਾ ਤਾਂ, ਜੇ ਕਿਸੇ ਨੂੰ ਚਾਹੀਦਾ ਹੋਇਆ ਆਪਾਂ ਬਣਾ ਕੇ ਦੇ ਦਿਆਂਗੇ, ਪਰ ਹਲੇ ਆਪਾਂ ਮਹੀਨਾ ਦੋ ਮਹੀਨੇ ਵਿਹਲੇ ਨਹੀਂਗੇ ਤੇ ਬਿਜੀ ਆ, ਇਸ ਲਈ ਨਹੀਂ, ਦੋ ਮਹੀਨੇ ਤੱਕ ਬਣਾ ਸਕਾਂਗੇ ਬਾਅਦ ਵਿੱਚ। ਇਹ ਆਪਾਂ ਪਾਤੇ ਵਿੱਚ ਕਰੀ ਪੱਤੇ, ਇਹ ਵੀ ਵਿੱਚ ਪਾਤਾ ਸਾਰਾ ਕੁਛ। ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਢੱਕ ਕੇ। ਜਿਹੜੇ ਹੋਰ ਚੀਜ਼ਾਂ ਪਾਉਣਾ ਉਹ ਆਪਾਂ ਫਿਰ ਕੱਲ੍ਹ ਨੂੰ ਦਿਖਾਵਾਂਗੇ ਨਾਲ ਦੀ ਨਾਲ ਜਦੋਂ ਪਾਵਾਂਗੇ। ਤਾਂ ਇਹ ਇੱਕ ਦਿਨ 'ਚ ਨਹੀਂ ਬਣਦਾ ਗਾ, ਇਹਨੂੰ ਦੋ ਦਿਨ ਲੱਗ ਜਾਂਦੇ ਬਣਾਉਣ ਨੂੰ। ਤੇ ਕਾਹਲੀ ਨਹੀਂ ਕਰਨੀ ਚਾਹੀਦੀ ਕਿ ਸ਼ਾਂਤੀ ਨਾਲ ਬਣਾਉਣੀ ਚਾਹੀਦੀ। ਆਪਾਂ ਘਰੇ ਬਣਾਉਣੇ ਤਾਂ ਮਤਲਬ ਘਰੇ ਤਾਂ ਤੁਸੀਂ ਆਰਾਮ ਨਾਲ ਬਣਾਓ ਨਾ, ਕੋਈ ਕਾਹਲੀ ਕਰਨ ਦੀ ਲੋੜ ਨਹੀਂ ਹੁੰਦੀ ਗੀ। ਆਪਾਂ ਹੁਣ ਗਰਮ ਕਰਨ ਨੂੰ ਧਰਤਾ ਜੀ, ਆਪਾਂ ਤੁਹਾਨੂੰ ਪਤਾ ਸਾਰਾ ਸਮਾਨ ਕੱਲ੍ਹ ਭਿਉਂਤਾ ਸੀਗਾ। ਤਾਂ ਹੁਣ ਆਪਾਂ ਇਹਨੂੰ ਇਹਨੂੰ ਰਿੰਨਾਂਗੇ ਆਪਾਂ ਚੰਗੀ ਤਰ੍ਹਾਂ।
ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਜੀ ਹੁਣ ਆਪਾਂ ਇਹਨੂੰ ਐ ਥੋੜੇ ਜਿਹੇ ਗੈਸ ਤੇ ਸਲੋ ਜਿਹਾ ਕਰਕੇ ਨਾ ਤੇ ਪੰਦਰਾਂ ਮਿੰਟ ਇਦਾਂ ਹਿਲਾਈ ਜਾਣਾ, ਜਿੰਨਾ ਚਿਰ ਚੰਗੀ ਤਰ੍ਹਾਂ ਵਧੀਆ ਜੈਲ ਜੀ ਨਾ ਬਣੀ ਓਨਾ ਚਿਰ। ਇਹਦੇ ਪਾਉਣੇ ਆਪਾਂ ਦੋ ਤਿੰਨ ਚਮਚੇ। ਭਿਉਂਤੀ ਨਹੀਂ ਮੈਂ ਕਿ ਮੇਰਾ ਚਿੱਤ ਭੁੱਲ ਗਿਆ। ਭਿਉਂ ਜੀ ਕਲੌਂਜੀ, ਕਲੌਂਜੀ ਮੈਂ ਤੁਹਾਨੂੰ ਦੱਸਿਆ ਸੀ ਮੇਰੀ ਪੀਹ ਕੇ ਰੱਖੀ ਹੋਈ ਸੀ ਪਹਿਲਾਂ ਹੀ, ਤੇ ਹੁਣ ਮੈਂ ਇਹ ਵਿੱਚ ਪਾ ਦਿੰਦੀ ਹਾਂ, ਦੋ ਚਮਚੇ ਇਹ ਪਾ ਦਿੰਦੀ ਹਾਂ। ਇਹਨੂੰ ਕਾੜਾਂਗੇ ਐ ਸਲੋ ਜਿਹੀ ਅੱਗ ਤੇ। ਮੈਂ ਛੋਟੇ ਗੈਸ ਤੇ ਹੀ ਰੱਖਿਆ ਕਿ ਕਾਹਲੀ ਕਰਨ ਦੀ ਕੋਈ ਜ਼ਰੂਰੀ ਨਹੀਂ ਮੈਨੂੰ, ਹੌਲੀ ਸ਼ਾਂਤੀ ਨਾਲ ਕਰੂੰਗੀ। ਹੁਣ ਆਪਾਂ ਗੈਸ ਕਰ ਦਿੰਦੇ ਬੰਦ। ਥੋੜਾ ਜਿਹਾ ਜੋ ਨਿੱਘਾ ਜਿਹਾ ਹੋ ਗਿਆ ਉਦੋਂ ਮੈਂ ਪੁਣ ਲੂੰਗੀ ਇਹਨੂੰ ਗਰਮ ਗਰਮ ਨੂੰ। ਆਹ ਦੇਖ ਇੱਧਰ ਮੇਰੀ ਲਾਈ ਵੀ ਛਾਣਨੀ, ਇਹਦੇ ਚ ਪੁਣੂੰਗੀ। ਆਹ ਦੇਖ ਐਂ ਕਰਕੇ ਪੁਣ ਲੂੰਗੀ ਨਾਲ ਦੀ ਨਾਲ ਹੀ। ਆਹ ਹੁਣ ਆਪਣਾ ਇੰਨਾ ਪਾਣੀ ਨਿਕਲਿਆ ਵਿੱਚੋਂ, ਤੇ ਫਿਰ ਮੈਂ ਜੋਖ ਕੇ ਜਿਵੇਂ ਇਹਨੂੰ ਵੇਟ ਕਰਕੇ ਤੇ ਉਨਾ ਹੀ ਪਾਉਂਗੀ ਮੈਂ ਇਹਦੇ ਵਿੱਚ ਸ਼ੈਂਪੂ ਬੇਸ। ਆਪਾਂ ਬਣਾਇਆ ਜੀ ਸ਼ੈਂਪੂ, ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਣੇ ਆ ਹਰਬਲ ਸ਼ੈਂਪੂ। ਸਾਰੇ ਸਮਾਨ ਮੂਹਰੇ ਹੀ ਤੁਹਾਡੇ ਪਾਏ ਜਿਹੜੇ ਵੀ ਹੈਗੇ ਆ, ਤੇ ਇਹ ਚ ਪਾ ਕੇ ਰੱਖ ਦਿੰਨੇ ਆ। ਮੇਰੇ ਕੋਲੇ ਪੀਕ ਹੈ ਨੀ ਗੀ ਤੇ ਮੈਂ ਧੋ ਲੂੰਗੀ ਇਹਨੂੰ ਬਾਅਦ ਚ ਸੀਸੀ ਨੂੰ। ਸੀਗੇ ਰੀਠੇ ਪਾ ਕੇ, ਥੋੜ੍ਹੀਆਂ ਚੀਜ਼ਾਂ ਪਾ ਕੇ, ਕਾਈ ਛਿੱਕਾ ਪਾ ਕੇ, ਜਿਵੇਂ ਜਦੋਂ ਪਹਿਲੇ ਜ਼ਮਾਨੇ ਹੁੰਦੇ ਸੀਗੇ ਇੰਡੀਆ ਵਾਲੇ ਬੇਬੇ ਹੋਣਾਂ ਵਾਲੇ, ਉਦੋਂ ਲੱਸੀ ਨਾਲ ਜਾਂ ਤਾਂ ਨਹਾਉਂਦੇ ਸੀ ਜਾਂ ਰੀਠਿਆਂ ਦੇ ਨਾਲ। ਰੀਠਿਆਂ ਨੂੰ ਤੇ ਕਾਈ ਛਿੱਕਾਂ ਨੂੰ ਵਾਲ ਕੇ ਨਹਾ ਲੈਂਦੇ ਸੀਗੇ ਦੋਨਾਂ ਚੀਜ਼ਾਂ ਨਾਲ ਹੀ। ਤਾਂ ਹੁਣ ਇਹ ਬਾਹਰੋਂ ਆਪਾਂ ਸਾਰੇ ਜਾਣੇ ਸ਼ੈਂਪੂ ਲਿਆਉਣ ਲੱਗ ਗਏ ਤੇ ਹੁਣ ਤਾਂ ਹਟ ਹੀ ਗਏ ਉਹ ਚੀਜ਼ਾਂ, ਤਾਂ ਮੁੱਕ ਹੀ ਗਈਆਂ ਕਿ ਸ਼ੈਂਪੂ ਦੇ ਬਣਾ ਲਓ ਘਰੇ ਜਾਂ ਕੁਛ ਵੀ। ਸ਼ੈਂਪੂ ਤਾਂ ਨਹੀਂ ਸੀ ਕਹਿੰਦੇ ਉਦੋਂ ਬਣਾਉਣ ਨੂੰ, ਉਦੋਂ ਜਿਵੇਂ ਚੀਜ਼ਾਂ ਤਾਂ ਸ਼ੈਂਪੂ ਹੀ ਹੈਗਾ ਸੀਗਾ, ਪਰ ਵਾਲ ਕੇ ਨਹਾ ਲੈਂਦੇ ਸੀ ਆਪਾਂ ਇੱਦਾਂ ਸਿੱਧਾ ਹੀ। ਹੁਣ ਆਪਾਂ ਇਹਨੂੰ ਧੋ ਲਾਂਗੇ। ਹੈ ਨਹੀਂ ਵਾਧੂ ਵਿੱਚ ਇਹਦੇ ਜਿਹੜਾ ਵੀ ਚੀਜ਼ਾਂ ਹੈਗੀਆਂ ਤੁਹਾਡੇ ਸਾਹਮਣੇ ਹੀ ਪਾਈਆਂ ਹੋਈਆਂ ਹੈਗੀਆਂ, ਡੱਕੇ ਡੋਲੇ ਜਿਹੜੇ ਪਾਏ, ਜਿੰਨੀਆਂ ਚੀਜ਼ਾਂ ਹਰਬਲ ਚੀਜ਼ਾਂ ਸੀਗੀਆਂ ਸਾਰੀਆਂ ਜਿਹੜੀਆਂ ਵੀ ਪਾਈਆਂ, ਤਾਂ ਉਹ ਆਪਾਂ ਦੱਸੀਆਂ ਸਾਰੀਆਂ, ਉਹ ਤੁਸੀਂ ਦੇਖ ਲਿਓ। ਤਾਂ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।